ਜੋਗਿੰਦਰ ਸਿੰਘ ਸੰਘੇੜਾ ਦੇ ਨਾਵਲ ਨੂਰਾਂ ਦਾ ਅਗਲਾ ਭਾਗ ਚਾਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਇਸੇ ਤਰ੍ਹਾਂ ਨਾਵਲ ਤੇ ਕਹਾਣੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸੋ ਅਗਲਾ ਭਾਗ ਚਾਰ। ਓਏ ਇੱਥੇ ਕਾਨਿਆਂ ਵਿੱਚੋਂ ਕੁਝ ਲੜਾਉਣਾ ਤੈਂ, ਕੀ ਟੋਲਦਾ ਫਿਰਦਾ ਏ ਸਲਵਾਰ ਦੇ ਬੂਝਿਆਂ ਵਿੱਚੋਂ? ਮਨਪ੍ਰੀਤ ਨੇ ਆਪਣੇ ਸਾਈਕਲ ਨੂੰ ਰੋਕ ਕੇ ਨਹਿਰ ਉੱਤੇ ਸੜਕ ਵਾਲੇ ਬਣੇ ਪੁਲ ਦੀ ਬੰਨੀ ਉੱਤੇ ਇੱਕ ਪੈਰ ਰੱਖਦੇ ਹੋਏ ਨੇ ਪੰਮੇ ਤੋਂ ਪੁੱਛਿਆ ਸੀਗਾ, ਜੋ ਆਪਣੀਆਂ ਮੱਝਾਂ ਚਾਰਦਾ ਫਿਰਦਾ ਸੀ ਨਹਿਰ ਦੀ ਪਟੜੀ ਤੇ। ਮੱਝ ਵੜ ਗਈ ਯਾਰ ਇੱਧਰ ਖਤਾਨਾਂ ਵਿੱਚ, ਪਰ ਤੂੰ ਇੱਧਰ ਕਿੱਧਰ ਨੂੰ ਆਇਆ ਏ? ਪੰਮੇ ਨੇ ਕਾਨਿਆਂ ਵਿੱਚ ਨੂੰ ਝਾਕਦੇ ਹੋਏ ਮਨਪ੍ਰੀਤ ਤੋਂ ਪੁੱਛਿਆ ਸੀ। ਬਸ ਉੱਦਾਂ ਹੀ ਫਿਰਦਾ ਤੁਰਦਾ ਮੈਂ ਆ ਗਿਆ ਇੱਧਰ ਨੂੰ, ਮਨਪ੍ਰੀਤ ਨੇ ਜਵਾਬ ਦਿੱਤਾ ਸੀਗਾ। ਲੱਗਦਾ ਤੂੰ ਵੀ ਗੁੱਜਰੀ ਮਗਰ ਹੀ ਆਇਆ ਹੋਣਾ ਇੱਧਰ ਨੂੰ, ਪੰਮੇ ਨੇ ਪੁੱਛਿਆ ਸੀਗਾ। ਓਏ ਜਾਣ ਦੇ ਭਰਾਵਾ, ਕਿਹੜੀ ਗੁੱਜਰੀ ਦੀ ਗੱਲ ਕਰਦਾ ਤੂੰ? ਮਨਪ੍ਰੀਤ ਨੇ ਹੈਰਾਨ ਜਿਹਾ ਹੋ ਕੇ ਪੰਮੇ ਤੋਂ ਪੁੱਛਿਆ ਸੀਗਾ। ਉਹੀ ਯਾਰ ਜਿਹੜੀ ਤੈਨੂੰ ਉਸ ਦਿਨ ਦਿਖਾਲੀ ਸੀਗੀ, ਗੋਰੀ ਗੋਰੀ ਜਿਹੀ। ਉਹਨਾਂ ਦਾ ਭਈਆ ਕੰਮ ਤੇ ਛੱਡ ਕੇ ਚਲਾ ਗਿਆ ਏ, ਇਸ ਕਰਕੇ ਉਹ ਆਪ ਹੀ ਹੁਣ ਮੱਝਾਂ ਚਾਰਦੀ ਹੁੰਦੀ ਏ, ਪੰਮੇ ਨੇ ਮਨਪ੍ਰੀਤ ਨੂੰ ਉਸ ਬਾਰੇ ਜਾਣਕਾਰੀ ਦਿੰਦੇ ਹੋਏ ਨੇ ਕਿਹਾ ਸੀਗਾ। ਓਏ ਕੀ ਹੋਇਆ ਏ ਉਸ ਗੁੱਜਰੀ ਨੂੰ? ਮਨਪ੍ਰੀਤ ਨੇ ਪੰਮੇ ਤੋਂ ਮੋੜ ਕੇ ਪੁੱਛਿਆ ਸੀਗਾ। ਓ ਯਾਰ ਹੋਇਆ ਤਾਂ ਕੁਝ ਨਹੀਂ ਪਰ, ਪੰਮਾ ਕੁਝ ਕਹਿੰਦਾ ਕਹਿੰਦਾ ਚੁੱਪ ਹੋ ਗਿਆ ਸੀਗਾ। ਓਏ ਜੇ ਹੋਇਆ ਕੁਝ ਨਹੀਂ ਤਾਂ ਗੱਲ ਕੀ ਕਰਨ ਲੱਗਿਆ ਸੀਗਾ ਤੂੰ? ਮਨਪ੍ਰੀਤ ਫਿਰ ਪੰਮੇ ਤੋਂ ਪੁੱਛ ਰਿਹਾ ਸੀਗਾ। ਮੈਂ ਤਾਂ ਉੱਦਾਂ ਹੀ ਕਹਿੰਦਾ ਸੀ ਬਈ ਸ਼ਾਇਦ ਤੂੰ ਵੀ ਉਹਦੇ ਕਰਕੇ ਹੀ ਇੱਧਰ ਨੂੰ ਆਇਆ ਹੋਵੇਂਗਾ। ਮੁੰਡੇ ਖੁੰਡੇ ਬਥੇਰੇ ਫਿਰਦੇ ਨੇ ਉਹਦੇ ਮਗਰ। ਆਪਣੇ ਪਿੰਡ ਵਾਲਾ ਜੱਗੀ ਜਦੋਂ ਦੇਖ ਲਓ ਮੀਲ ਪੱਥਰ ਵਾਂਗੂ ਨਹਿਰ ਦੇ ਰੇਲ ਦੇ ਪੁਲ ਤੇ ਹੀ ਖੜ੍ਹਾ ਹੁੰਦਾ ਆ, ਪੰਮਾ ਕਹਿ ਰਿਹਾ ਸੀਗਾ। ਉਹ ਹੁਣ ਤਾਂ ਦਿਸਦਾ ਨੀਗਾ, ਮਨਪ੍ਰੀਤ ਪੁੱਛ ਰਿਹਾ ਸੀ। ਹਾਲੇ ਹੁਣੇ ਤਾਂ ਖੜ੍ਹਾ ਸੀ ਪੁਲ ਤੇ। ਪੰਮਾ ਹੈਰਾਨ ਜਿਹੀਆਂ ਨਜ਼ਰਾਂ ਨਾਲ ਰੇਲ ਦੇ ਪੁਲ ਕੰਨੀ ਝਾਕ ਰਿਹਾ ਸੀ, ਪਰ ਜੱਗੀ ਕਿਧਰੇ ਨਜ਼ਰ ਨਹੀਂ ਸੀ ਪੈ ਰਿਹਾ ਗਾ। ਓ ਯਾਰ ਉੱਧਰ ਕੁਝ ਬੀਜਿਆ ਤੇ ਨਹੀਂ ਨਾ? ਮੱਝਾਂ ਦੇ ਪਿੱਛੇ ਤੁਰੇ ਜਾਂਦੇ ਪੰਮੇ ਨੇ ਮਨਪ੍ਰੀਤ ਤੋਂ ਪੁੱਛਿਆ ਸੀਗਾ। ਉੱਧਰ ਮੂੰਗੀ ਬੀਜੀ ਹੋਈ ਐ ਬੈਂਸਾਂ ਦੀ, ਕਹਿੰਦਾ ਹੋਇਆ ਮਨਪ੍ਰੀਤ ਵੀ ਆਪਣੇ ਸਾਈਕਲ ਦੇ ਪੈਡਲ ਦੇ ਤੇ ਭਾਰ ਦੇ ਕੇ ਅਗਾਂਹ ਵਧ ਗਿਆ। ਤੇ ਉੱਧਰ ਹਾਏ ਦੇਖ ਲੈ ਇੱਕ ਵਾਰ ਸਾਡੇ ਵੱਲ ਵੀ ਅੱਖ ਚੱਕ ਕੇ, ਅਸੀਂ ਕਿਹੜਾ ਤੇਰੇ ਗਹਿਣੇ ਉਤਾਰ ਲਏ ਨੇ ਜਿਹੜਾ ਤੂੰ ਸਾਡੇ ਵੱਲੋਂ ਮੁੱਖ ਵੱਟਿਆ ਹੋਇਆ ਏ? ਜੱਗੀ ਮੱਝਾਂ ਪਿੱਛੇ ਜਾਂਦੀ ਨੂਰਾਂ ਨੂੰ ਨਹਿਰ ਦੀ ਪਟੜੀ ਤੇ ਘੇਰ ਘੇਰੀ ਖੜ੍ਹਾ ਪੁੱਛ ਰਿਹਾ ਸੀਗਾ। ਓਏ ਗੱਲ ਸੁਣ, ਮੈਨੂੰ ਪਾਉਣ ਦੀ ਖਾਤਰ ਕੀ ਕੁਰਬਾਨ ਕਰ ਸਕਦਾ ਏਂ ਤੂੰ? ਜਾ ਜਾ ਕੇ ਜਿੱਧਰੇ ਕਿਧਰੇ ਦਿਹਾੜੀ ਦੱਪਾ ਕਰ ਲੈ, ਛੱਡ ਦੇ ਮੇਰੇ ਪਿੱਛੇ ਵਕਤ ਬਰਬਾਦ ਕਰਨਾ, ਮੇਰੇ ਹੌਕੇ ਭਰੇਂਗਾ ਤਾਂ ਭੁੱਖਾ ਮਰੇਂਗਾ। ਨੂਰਾ ਸਮਝ ਰਹੀ ਸੀ ਮੱਲੋ ਮੱਲੀ ਬਣਦੇ ਜਾ ਰਹੇ ਆਸ਼ਿਕ ਜੱਗੀ ਨੂੰ। ਭੁੱਖੇ ਤਾਂ ਜ਼ਰੂਰ ਮਰ ਲੈਣਾ ਆ, ਪਰ ਤੇਰਾ ਪਿੱਛਾ ਮੜੀਆਂ ਤੱਕ ਨਹੀਂ ਛੱਡਣਾਗਾ। ਇੰਨੀ ਗੱਲ ਲੜ ਬੰਨ੍ਹ ਲਈ ਐ, ਐਵੇਂ ਨਾ ਸਮਝੀ ਜਾਵੀਂ ਮੈਨੂੰ ਗੁੱਜਰੀਏ, ਮੇਰਾ ਨਾਮ ਵੀ ਜੱਗੀ ਐ। ਅੱਛਾ ਰਾਂਝਾ ਬਣ ਸਕੇਂਗਾ ਮੇਰੇ ਲਈ? ਨੂਰਾ ਨੇ ਜੱਗੀ ਤੋਂ ਪੁੱਛਿਆ ਸੀਗਾ। ਜੇ ਤੂੰ ਕਹੇਂ ਤਾਂ ਹੁਣੇ ਹੀ ਬਣ ਜਾਵਾਂ ਹੀਰੀਏ। ਜੱਗੀ ਗੱਲੀਂ ਬਾਤੀਂ ਰਾਂਝਾ ਬਣਨ ਲਈ ਤਾਂ ਝੱਟ-ਪੱਟ ਤਿਆਰ ਸੀਗਾ। ਆ ਲੈ ਫੜ ਸੋਟੀ ਤੇ ਚਾਰ ਮੇਰੀਆਂ ਮੱਝਾਂ, ਪਹਿਲਾਂ ਰਾਂਝਾ ਬਣ ਕੇ ਦਿਖਾ, ਕੰਨ ਪੜਵਾ ਕੇ, ਸਿਰ ਮਨਵਾ ਕੇ ਤੇ ਲੋਕਾਂ ਤੋਂ ਇੱਟਾਂ ਪੱਥਰ ਖਾ ਕੇ ਜੇ ਮੈਨੂੰ ਹਾਸਲ ਕਰਨਾ ਚਾਹੁੰਦਾ ਤਾਂ, ਨਹੀਂ ਤਾਂ ਤੂੰ ਕੁਝ ਵੀ ਨਹੀਂ ਇਹ ਮੇਰੇ ਵਾਸਤੇ। ਨੂਰਾ ਨੇ ਗੱਲੀਂ ਗੱਲੀਂ ਹੀ ਜੱਗੀ ਦੀ ਸਾਰੀ ਆਸ਼ਕੀ ਕੱਢ ਛੱਡੀ ਸੀਗੀ। ਆਹ ਕੰਨਾਂ ਆਹ ਮੁੰਦਰਾਂ ਦਾ ਕੰਮ ਜ਼ਰਾ ਔਖਾ ਹੈ, ਹੋਰ ਤਾਂ ਸਾਰੇ ਕਾਸੇ ਦਾ ਕੰਮ ਨਜਿੱਠ ਲਊਂਗਾ। ਜੱਗੀ ਦੇ ਬੋਲਾਂ ਵਿੱਚ ਇਮਤਿਹਾਨ ਵਿੱਚੋਂ ਫੇਲ੍ਹ ਹੋ ਜਾਣ ਦੀ ਸਾਫ਼ ਝਲਕ ਜ਼ਾਹਰ ਹੋਣ ਲੱਗ ਪਈ ਸੀ। ਆਇਆ ਵੱਡਾ ਆਸ਼ਿਕ ਬਣਨ, ਕਹਿੰਦੀ ਹੋਈ ਨੂਰਾਂ ਆਪਣੀਆਂ ਮੱਝਾਂ ਦਾ ਮੋੜਾ ਕਰਨ ਤੁਰ ਗਈ ਸੀਗੀ ਤੇ ਤੁਰੀ ਜਾਂਦੀ ਦੀ ਨਜ਼ਰ ਨਹਿਰ ਦੇ ਪੁਲ ਉੱਤੇ ਸਾਈਕਲ ਲਈ ਖੜ੍ਹੇ ਮਨਪ੍ਰੀਤ 'ਤੇ ਜਾ ਟਿਕੀ ਸੀ। ਇਸ ਦਾ ਮਤਲਬ ਪੰਮਾ ਠੀਕ ਹੀ ਕਹਿੰਦਾ ਸੀਗਾ, ਪਰ ਆਪਾਂ ਕੀ ਲੈਣਾ ਦੇਣਾ ਆ ਗੁੱਜਰੀ ਤੋਂ। ਮਨਪ੍ਰੀਤ ਆਪਣੇ ਆਪ ਨਾਲ ਗੱਲਾਂ ਕਰਦਾ ਹੋਇਆ ਸਾਈਕਲ 'ਤੇ ਤੁਰ ਗਿਆ ਸੀ ਤੇ ਜੱਗੀ ਇਕੱਲਾ ਖੜ੍ਹਾ ਰਹਿ ਗਿਆ ਸੀ, ਹੱਥ ਮਲਦਾ ਨਹਿਰ ਦੀ ਪਟੜੀ ਉੱਤੇ। ਪਛਤਾ ਰਿਹਾ ਸੀ, ਦੌੜ ਕੇ ਗੁੱਜਰੀ ਦੇ ਹੱਥੋਂ ਸੋਟੀ ਨਹੀਂ ਸੀ ਫੜ ਹੋਈਗੀ ਆਸ਼ਿਕ ਬਣ ਜਾਣ ਲਈ। ਦਿਲ ਜੱਕਾ ਤੱਕਾ ਵਿੱਚ ਪੈ ਕੇ ਜੱਗੀ ਨੂੰ ਨਾਕਾਮ ਆਸ਼ਿਕ ਬਣ ਗਿਆ ਸੀਗਾ। ਵਕਤ ਜੱਗੀ ਦੇ ਹੱਥੋਂ ਖੁੰਝ ਗਿਆ ਸੀਗਾ। ਤੇ ਮਨਪ੍ਰੀਤ ਆਪਣੇ ਘਰੇ ਜਾ ਕੇ ਰੋਜ਼ ਦੇ ਕਾਰੋਬਾਰ ਵਿੱਚ ਲੱਗਾ ਸੀਗਾ। ਬਰਾਂਡੇ ਵਿੱਚ ਕਿੱਲੀ ਉੱਤੇ ਟੰਗੀ ਹੋਈ ਸਣ ਦੀਆਂ ਲਟਾਂ ਦੀ ਵੱਟੀ ਹੋਈ ਰੱਸੀ ਲੈ ਕੇ ਵਿਹੜੇ ਦੇ ਗੇਟ ਵੱਲ ਨੂੰ ਤੁਰਿਆ ਹੀ ਸੀਗਾ ਕਿ ਪਿੱਛੋਂ ਕਿਸੇ ਨੇ ਧੀਮੀ ਜਿਹੀ ਆਵਾਜ਼ ਵਿੱਚ ਕਿਹਾ ਸੀਗਾ, ਕਿਹਦੇ ਨੱਥ ਪਾਉਣ ਦੀ ਤਿਆਰੀ ਹੋ ਰਹੀ ਆ? ਮਨਪ੍ਰੀਤ ਨੇ ਪਿੱਛੇ ਮੁੜ ਕੇ ਤੱਕਿਆ ਤਾਂ ਸ਼ਾਲੂ ਦੱਬੇ ਪੈਰੀਂ ਤੁਰੀ ਆ ਰਹੀ ਸੀਗੀ ਉਹਦੇ ਵੱਲ ਨੂੰ। ਸ਼ਾਲੂ ਗੁਆਂਢੀ ਕਰਿਆਨੇ ਦੀ ਦੁਕਾਨ ਵਾਲਿਆਂ ਲਾਲਿਆਂ ਦੀ ਕੁੜੀ ਸੀ, ਜੋ ਰੱਜ ਕੇ ਖੂਬਸੂਰਤ ਤੇ ਬਹੁਤ ਹੀ ਸੋਹਣੇ ਨੈਣਾਂ ਨਕਸ਼ਾਂ ਦੀ ਮਾਲਕਣ ਸੀਗੀ, ਜੋ ਅਕਸਰ ਹੀ ਆਨੇ ਬਹਾਨੇ ਮਨਪ੍ਰੀਤ ਨਾਲ ਹਾਸਾ ਮਜ਼ਾਕ ਕਰਨ ਲਈ ਸਮਾਂ ਟੋਲ ਲੈਂਦੀ ਸੀ। ਹੁਣ ਕਾਲਜ ਵਿੱਚ ਪੜ੍ਹਦੀ ਸੀਗੀ। ਪਾਉਣੀ ਤਾਂ ਤੇਰੇ ਸੀ, ਪਰ ਹੁਣ, ਕਹਿੰਦਾ ਕਹਿੰਦਾ ਮਨਪ੍ਰੀਤ ਚੁੱਪ ਹੋ ਗਿਆ ਸੀ। ਨਾ, ਹੁਣ ਕੀ ਹੋ ਗਿਆ ਏ ਜੇ ਮੇਰੇ ਪਾਉਣੀ ਸੀ ਤਾਂ? ਸ਼ਾਲੂ ਮਿੰਨਾ ਜਿਹਾ ਹਾਸਾ ਹੱਸਦੀ ਹੋਈ ਪੁੱਛ ਰਹੀ ਸੀਗੀ। ਮੈਂ ਮੈਂ ਸੁਣਿਆ ਹੈ ਤੂੰ ਅਗਾਂਹ ਕਿਸੇ ਪ੍ਰੋਫੈਸਰ ਦੇ ਪਾ ਦਿੱਤੀ ਹੈ, ਇਸ ਕਰਕੇ ਮੈਂ ਆਪਣਾ ਵਿਚਾਰ ਕੈਂਸਲ ਕਰ ਦਿੱਤਾ ਏ, ਮਨਪ੍ਰੀਤ ਕਹਿ ਰਿਹਾ ਸੀਗਾ। ਸੋਹਣਾ ਕੀਤਾ ਜੋ ਵਿਚਾਰ ਬਦਲ ਲਿਆ ਹੈ, ਨਹੀਂ ਤਾਂ ਪਤਾ ਨਹੀਂ ਮੈਨੂੰ ਸ਼ਾਇਦ ਸਾਰੀ ਉਮਰ ਹੀ ਇੰਤਜ਼ਾਰ ਕਰਨਾ ਪੈਂਦਾ, ਸ਼ਾਲੂ ਮਜ਼ਾਕ ਵਿੱਚ ਮਨਪ੍ਰੀਤ ਨੂੰ ਕਹਿ ਰਹੀ ਸੀਗੀ। ਮੈਨੂੰ ਵੀ ਕੁਝ ਏਦਾਂ ਹੀ ਲੱਗਦਾ ਆ, ਪਰ ਤੂੰ ਕਿਵੇਂ ਆਈ ਸੀਗੀ? ਮਨਪ੍ਰੀਤ ਸ਼ਾਲੂ ਤੋਂ ਪੁੱਛ ਰਿਹਾ ਸੀ। ਮੈਂ ਮੈਂ ਤਾਂ ਸਿਰਫ ਕਾਰਡ ਦੇਣ ਆਈ ਸੀ। ਕਾਰਡ? ਕਾਹਦਾ ਕਾਰਡ ਲਿਆਈ ਏਂ? ਮਨਪ੍ਰੀਤ ਨੇ ਪੁੱਛਿਆ ਸੀਗਾ। ਤੇ ਇਹ ਵਿਆਹ ਦਾ ਕਾਰਡ ਹੈ। ਮਨਪ੍ਰੀਤ ਦੇ ਪੁੱਛਣ 'ਤੇ ਸ਼ਾਲੂ ਨਾਲੋਂ ਪਹਿਲਾਂ ਹੀ ਹਰਜੀਤ ਬੋਲ ਪਿਆ ਸੀਗਾ, ਜੋ ਮਨਪ੍ਰੀਤ ਦਾ ਛੋਟਾ ਭਰਾ ਸੀਗਾ। ਸ਼ਾਲੂ ਦਾ ਕਾਰਡ ਫੜਾ ਕੇ ਚਲੀ ਗਈ ਸੀ, ਪਰ ਮਨਪ੍ਰੀਤ ਨੂੰ ਅੱਜ ਅਚਾਨਕ ਹੀ ਆਪਣਾ ਕੁਝ ਖੋ ਗਿਆ ਮਹਿਸੂਸ ਹੋਣ ਲੱਗਾ ਸੀ। ਦਿਲ ਦਾ ਇੱਕ ਕੋਨਾ ਖਾਲੀ-ਖਾਲੀ ਲੱਗਣ ਲੱਗਿਆ ਸੀਗਾ, ਪਰ ਦਿਲ ਵਿੱਚ ਸ਼ਾਲੂ ਨੂੰ ਹਾਸਲ ਕਰਨ ਦੀ ਚਾਹਤ ਤਾਂ ਕਦੇ ਪੈਦਾ ਹੋਈ ਹੀ ਨਹੀਂ ਸੀ। ਪਰ ਤਾਂ ਵੀ ਉਹਦੇ ਦਿਲ ਵਿੱਚ ਕੋਈ ਹਲਚਲ ਜਿਹੀ ਹੋ ਰਹੀ ਸੀਗੀ। ਉਹ ਅੱਜ ਵਕਤ ਤੋਂ ਪਹਿਲਾਂ ਹੀ ਆਪਣੇ ਬੈੱਡਰੂਮ ਵਿੱਚ ਜਾ ਵੜਿਆ ਸੀ। ਮਨਪ੍ਰੀਤ ਨੂੰ ਚੈਨ ਨਹੀਂ ਸੀ ਆ ਰਿਹਾ। ਕਦੇ ਗੁਜ਼ਰੀ ਨੂਰਾਂ ਦੇ ਚਿਹਰੇ ਦੇ ਆਉਣ ਦਾ ਝੋਲਾ, ਕਦੇ ਸ਼ਾਲੂ ਦਾ ਜਾਂਦਾ ਹੋਇਆ ਚਿਹਰਾ ਖਿਆਲਾਂ ਵਿੱਚ ਭਟਕ ਰਿਹਾ ਸੀਗਾ। ਨਹੀਂ ਨਹੀਂ ਮਾਲਕਾ, ਮੈਂ ਜੋਬਨ ਦੀ ਸੂਲੀ ਨਹੀਂ ਚੜ੍ਹਨਾ ਗਾ, ਮੈਂ ਇਸ਼ਕ ਦੇ ਰਾਹ ਨਹੀਂ ਤੁਰਨਾ, ਨਹੀਂ ਨਹੀਂ ਮੈਂ ਸੂਲੀ ਨਹੀਂ ਚੜ੍ਹਨਾ ਗਾ। ਮਨਪ੍ਰੀਤ ਨੂੰ ਆਪਣਾ ਆਦਰਸ਼ ਯਾਦ ਸੀਗਾ। ਉਹ ਜੋਬਨ ਦੇ ਪੱਲੇ ਪਾਉਣ ਤੋਂ ਡਰਦਾ ਸੀਗਾ, ਪਰ ਡਰਪੋਕ ਵੀ ਨਹੀਂ ਸੀਗਾ। ਮਾਲਕ ਦੇ ਅੱਗੇ ਤਰਲੇ ਕੱਢ ਰਿਹਾ ਸੀਗਾ ਉਹ।
ਤਰਕਾਲਾਂ ਦਾ ਸਾਰਾ ਕੰਮ ਕਾਜ ਮੁਕਾ ਕੇ ਨੂਰਾਂ ਆਪਣੇ ਅੱਬੂ ਦੇ ਮੰਜੇ ਦੇ ਲਾਗੇ ਪਏ ਆਪਣੇ ਮੰਜੇ ਤੇ ਬਿਸਤਰੇ ਵਿੱਚ ਆ ਬੈਠੀ ਸੀਗੀ। ਅੱਬੂ ਜਾਨ, ਨਿਕਾਹ ਕਿਵੇਂ ਹੁੰਦਾ ਏ? ਨੂਰਾਂ ਆਪਣੇ ਅੱਬਾ ਤੋਂ ਅਚਾਨਕ ਹੀ ਨਿਕਾਹ ਬਾਰੇ ਪੁੱਛਣ ਲੱਗੀ ਸੀਗੀ। ਤੈਨੂੰ ਨਹੀਂ ਪਤਾ? ਅੱਬੂ ਨੇ ਨੂਰਾਂ ਤੋਂ ਪੁੱਛਿਆ ਸੀਗਾ। ਮੈਨੂੰ ਪਤਾ ਹੁੰਦਾ ਤਾਂ ਪੁੱਛਦੀ ਕਾਹਤੋਂ? ਨੂਰਾਂ ਕਹਿ ਰਹੀ ਸੀਗੀ। ਤੇਰਾ ਹੋ ਚੁੱਕਾ ਏ, ਤੈਨੂੰ ਯਾਦ ਨਹੀਂ? ਅੱਬੂ ਨੇ ਨੂਰਾਂ ਨੂੰ ਯਾਦ ਕਰਾਉਂਦੇ ਹੋਏ ਪੁੱਛਿਆ ਸੀਗਾ। ਨਹੀਂ, ਮੇਰਾ ਨਿਕਾਹ ਕਦੋਂ ਹੋ ਗਿਆ? ਨੂਰਾਂ ਤਾਂ ਇੱਕਦਮ ਤਰਵਕ ਹੀ ਗਈ ਸੀਗੀ। ਆਪਣੇ ਬਿਸਤਰੇ ਵਿੱਚ ਬੈਠੀ ਹੈਰਾਨੀ ਭਰੀਆਂ ਨਜ਼ਰਾਂ ਨਾਲ ਆਪਣੇ ਅੱਬਾ ਦਾ ਚਿਹਰਾ ਤੱਕ ਰਹੀ ਸੀਗੀ ਦੀਵੇ ਦੀ ਮੱਧਮ ਜਿਹੀ ਰੋਸ਼ਨੀ ਵਿੱਚ। ਅੱਛਾ, ਜੇ ਤੈਨੂੰ ਯਾਦ ਹੀ ਨਹੀਂ ਤਾਂ ਦੱਸਣ ਦਾ ਕੀ ਲਾਭ ਆ? ਅੱਬੂ ਕਹਿ ਰਿਹਾ ਸੀਗਾ। ਫਿਰ ਵੀ ਕੁਝ ਤਾਂ ਪਤਾ ਲੱਗੇ ਮੈਨੂੰ ਵੀ। ਨੂਰਾਂ ਹਕੀਕਤ ਜਾਣਨ ਲਈ ਉਤਾਵਲੀ ਹੋ ਰਹੀ ਸੀਗੀ। ਤੇਰੀ ਅੰਮੀ ਆਪਣੇ ਭਤੀਜੇ ਨਾਲ ਤੇਰੇ ਬਚਪਨ ਵਿੱਚ ਹੀ ਤੁਹਾਡਾ ਦੋਹਾਂ ਦਾ ਕਲਮਾ ਪੜ੍ਹਾ ਗਈ ਸੀਗੀ ਮੇਰੀ ਗੈਰ ਹਾਜ਼ਰੀ ਵਿੱਚ। ਮੁਹੰਮਦ ਖਾਨ ਦੀ ਕਿਸੇ ਦੁਖਦੀ ਰਗ ਉੱਤੇ ਹੱਥ ਰੱਖਿਆ ਗਿਆ ਸੀਗਾ। ਦਰਦ ਚਿਹਰੇ ਉੱਤੋਂ ਸਾਫ਼ ਝਲਕ ਤੁਰਿਆ ਸੀ। ਹੱਦ ਹੋ ਗਈ ਏ ਅੱਬੂ ਜਾਨ, ਮੇਰਾ ਨਿਕਾਹ ਹੋ ਚੁੱਕਿਆ ਏ, ਮੈਨੂੰ ਪਤਾ ਵੀ ਨਹੀਂ ਲੱਗਿਆ। ਕੀ ਨਾਮ ਹੈ ਉਹਦਾ? ਤੂੰ ਭੁੱਲ ਜਾ ਉਸ ਨੂੰ, ਉਹ ਬਹੁਤ ਦੂਰ ਹੈ। ਪੂਰੇ ਬਾਰਾਂ ਸਾਲ ਹੋ ਗਏ ਹਨ ਉਸ ਨੂੰ ਦੇਖਿਆਂ, ਉਹ ਹੁਣ ਤੱਕ ਤੇਰੀ ਉਮੀਦ ਉੱਤੇ ਥੋੜ੍ਹਾ ਬੈਠਾ ਹੋਣਾ ਆ। ਅੱਬੂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਧੀ ਨੂਰਾਂ ਨੂੰ। ਉਹ ਮੇਰੀ ਉਮੀਦ ਉੱਤੇ ਨਹੀਂ ਬੈਠਾ ਹੋਣਾ? ਨੂਰਾਂ ਦੇ ਕੁਝ ਸਮਝ ਨਹੀਂ ਸੀ ਪੈ ਰਿਹਾ। ਦਿਮਾਗ ਵਿੱਚ ਨਵੇਂ ਖੁੱਲ੍ਹੇ ਰਹੱਸਿਆਂ ਦੇ ਖਲਬਲੀ ਮਚਾ ਰੱਖ ਦਿੱਤੀ ਸੀਗੀ। ਹਾਲੇ ਹੁਣੇ ਤਾਂ ਦੀਵਾਲੀ ਦੀ ਅੱਗ ਵਾਲੀ ਘਟਨਾ ਮੱਧਮ ਹੋਈ ਸੀਗੀ। ਸੌਂ ਜਾ ਧੀਏ ਹੁਣ। ਮੁਹੰਮਦ ਖਾਨ ਨੇ ਨੂਰਾਂ ਦੇ ਸਵਾਲਾਂ ਤੋਂ ਖਹਿੜਾ ਛੁਡਾਉਣ ਲਈ ਆਪਣੀ ਧੀ ਨੂੰ ਸੌਣ ਲਈ ਜ਼ੋਰ ਦੇਣ ਦਾ ਯਤਨ ਕੀਤਾ ਸੀ। ਉਹ ਨਹੀਂ ਸੀ ਚਾਹੁੰਦਾ ਕਿ ਸੁੱਕੇ ਹੋਏ ਘਾਵਾਂ ਦੇ ਖਰਿੰਡ ਖਰੂਡੇ ਜਾਣ ਤੇ ਦੁਬਾਰਾ ਫਿਰ ਪਹਿਲਾਂ ਵਾਲੀਆਂ ਚੀਸਾਂ ਦੀ ਬਰਦਾਸ਼ਤ ਸਹਿਣੀ ਪਵੇ। ਪਰ ਅੱਬੂ, ਤੂੰ ਦੱਸਿਆ ਨਹੀਂ ਕਿ ਨਿਕਾਹ ਕਿਵੇਂ ਹੁੰਦਾ ਹੈ? ਨੂਰਾਂ ਨੇ ਫਿਰ ਜਿੱਦ ਕੀਤੀ ਸੀਗੀ। ਜਦੋਂ ਤੇਰਾ ਹੋਵੇਗਾ ਤਾਂ ਤੂੰ ਖੁਦ ਹੀ ਦੇਖ ਲਵੀਂ, ਅੱਬੂ ਨੇ ਕਹਿ ਕੇ ਆਪਣਾ ਮੂੰਹ ਖੇਸੀ ਵਿੱਚ ਲੁਕੋ ਲਿਆ। ਤੂੰ ਬਹੁਤ ਚੰਗਾ ਏਂ ਅੱਬੂ ਜਾਨ, ਕਹਿ ਕੇ ਨੂਰਾਂ ਵੀ ਆਪਣੇ ਖਿਆਲਾਂ ਵਿੱਚ ਨਿਕਾਹ ਦਾ ਨਕਸ਼ਾ ਬਣਾਉਣ ਦੀ ਅਸਫਲ ਕੋਸ਼ਿਸ਼ ਕਰਨ ਲੱਗ ਪਈ ਸੀਗੀ। ਨਿਕਾਹ ਦੇ ਕਾਲਪਨਿਕ ਦੌਰ ਵਿੱਚ ਸ਼ੌਹਰ ਦੇ ਖਾਲੀ ਸਥਾਨ ਨੂੰ ਪੂਰਾ ਕਰਨ ਲਈ ਨੂਰਾਂ ਦਾ ਦਿਲ ਮਨਪ੍ਰੀਤ ਦਾ ਗਿਰੇਬਾਨ ਪਕੜ ਲਿਆਇਆ ਸੀ। ਹਾਂ, ਇਹ ਠੀਕ ਹੈ, ਇਹ ਮੇਰਾ ਸ਼ੌਹਰ ਹੋ ਸਕਦਾ ਹੈ। ਨੂਰਾਂ ਦੇ ਹੋਠ ਆਪ ਮੁਹਾਰੇ ਹੀ ਉੱਚੀ ਦੇ ਕੇ ਬੋਲ ਪਏ ਸਨ। ਨੂਰਾਂ, ਨੂਰਾਂ ਧੀਏ, ਕਹਿ ਕੇ ਅੱਬੂ ਇੱਕਦਮ ਮੰਜੇ ਉੱਤੋਂ ਉੱਠ ਹੀ ਖਲੋਤਾ ਸੀਗਾ। ਹਾਂ ਅੱਬੂ ਜਾਨ, ਕਹਿ ਕੇ ਨੂਰਾਂ ਖੁਦ ਹੀ ਸ਼ਰਮਾ ਗਈ ਸੀਗੀ। ਨੂਰਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਧੀਏ, ਕੀ ਹੋਇਆ ਤੈਨੂੰ? ਦੇਖੀਂ ਧੀਏ, ਕਿਤੇ ਦੁਨੀਆ ਦੀ ਤਿਲਕਣਬਾਜ਼ੀ ਵਿੱਚ ਤਿਲਕ ਕੇ ਗੁੰਮ ਹੀ ਨਾ ਹੋ ਜਾਵੀਂ ਕਿਧਰੇ। ਜੇ ਕੁਝ ਗੱਲ ਹੈ ਤਾਂ ਦੱਸ ਦੇ ਮੈਨੂੰ, ਨਹੀਂ ਤੇ ਪੱਬ ਬੋਚ-ਬੋਚ ਕੇ ਰੱਖੀਂ ਅਗਾਂਹ, ਤੂੰ ਆਪ ਸਿਆਣੀ ਏਂ ਧੀਏ। ਬਾਬੁਲ ਆਪਣੀ ਧੀ ਨੂੰ ਨਸੀਹਤ ਦੇ ਰਿਹਾ ਸੀਗਾ।